ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਬਾਰਾਂ ਤੋਂ ਵੀਹ ਸਤੰਬਰ ਵੀਰੋ, ਇਹ ਆਉਣ ਵਾਲੇ ਤਕਰੀਬਨ ਨੌਂ ਦਸ ਦਿਨ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਵੀਰੋ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਕਿਉਂਕਿ ਵੀਰੋ ਕੁਛ ਏਰੀਏ ਦੇ ਵਿੱਚ ਫਸਲਾਂ ਦੀ ਕਟਾਈ ਦਾ ਸਮਾਂ ਸ਼ੁਰੂ ਹੋਣ ਵਾਲਾ ਹੈ, ਜੋ ਕਿ ਅਗੇਤੀਆਂ ਜੀਰੀਆਂ ਝੋਨੇ ਵਗੈਰਾ ਨੇ ਵੀਰੋ ਉਹ ਪੱਕੀਆਂ ਹੋਈਆਂ ਨੇ। ਸੋ ਵੀਰੋ ਕਟਾਈ ਦਾ ਕੰਮ ਚੱਲਣ ਵਾਲਾ। ਸੋ ਆਪਾਂ ਥੋੜ੍ਹਾ ਇੱਕ ਅਨੁਮਾਨ ਦੇ ਆਧਾਰ 'ਤੇ ਜਾਣਕਾਰੀ ਸਾਂਝੀ ਕਰਦੇ ਵੀਰੋ, ਉਸ ਦੇ ਮੱਦੇ ਨਜ਼ਰ ਜੋ ਕਿਸਾਨ ਵੀਰ ਆਪਣਾ ਮੈਨੇਜ ਕਰ ਲੈਣ। ਅੱਜ ਵੀਰੋ ਬਾਰਾਂ ਤੋਂ ਲੈ ਕੇ ਆਪਾਂ ਗੱਲ ਕਰਦੇ ਹਾਂ। ਅੱਜ ਬਾਰਾਂ ਸਤੰਬਰ ਨੂੰ ਵੀਰੋ ਪੰਜਾਬ ਦਾ ਮੌਸਮ ਸਵੇਰ ਦੇ ਸਮੇਂ ਹਲਕੀ ਫੁਲਕੀ ਬੱਦਲਵਾਈ ਆਪਾਂ ਨੂੰ ਪੰਜਾਬ ਦੇ ਪੂਰਬ ਤੇ ਦੱਖਣੀ ਭਾਗਾਂ ਦੇ ਵਿੱਚ ਵੀਰੋ ਦੇਖਣ ਨੂੰ ਮਿਲੇਗੀ। ਕਿਉਂਕਿ ਵੀਰੋ ਛੋਟਾ ਮੋਟੇ ਇੱਕ ਤੋਂ ਇੱਕ ਛੋਟੇ ਮੋਟੇ ਸਿਸਟਮ ਨੇ ਵੀਰੋ ਉਹ ਆਉਂਦੇ ਰਹਿੰਦੇ ਨੇ ਲਗਾਤਾਰ, ਜਿਨ੍ਹਾਂ ਦੇ ਕਾਰਨ ਛੋਟਾ ਮੋਟਾ ਪੰਜਾਬ ਦਾ ਮੌਸਮ ਵੀਰੋ ਪ੍ਰਭਾਵਿਤ ਹਰ ਰੋਜ਼ ਹੀ ਹੁੰਦਾ ਹੈ। ਸੋ ਵੀਰੋ ਉੱਦਾਂ ਦੀਆਂ ਗਤੀਵਿਧੀਆਂ ਜੋ ਕਿ ਦੁਪਹਿਰ ਦੇ ਸਮੇਂ ਤੋਂ ਬਾਅਦ ਅਚਾਨਕ ਬੱਦਲ ਬਣਦੇ ਨੇ, ਅਚਾਨਕ ਗਰਜ ਚਮਕ ਹੋ ਕੇ ਥੋੜ੍ਹੇ ਮੋਟੇ ਖੇਤਰਾਂ ਦੇ ਵਿੱਚ ਵੀਰੋ ਮੀਂਹ ਪੈ ਜਾਂਦਾ ਹੈ। ਸੋ ਵੀਰੋ ਇੱਦਾਂ ਦੀਆਂ ਗਤੀਵਿਧੀਆਂ ਦੀ ਕੋਈ ਅਪਡੇਟ ਨਹੀਂ ਹੁੰਦੀ ਹੈ, ਬਿਨਾਂ ਕਿਸੇ ਅਪਡੇਟ ਦੇ ਕਿਸੇ ਵੀ ਖੇਤਰ ਦੇ ਵਿੱਚ ਹੋ ਸਕਦੀਆਂ ਨੇ। ਔਰ ਇਹ ਇਹਨਾਂ ਦਾ ਵੀਰੋ ਵੀਹ ਪੱਚੀ ਤੱਕ ਦਾ ਵੀਰੋ ਇਹਨਾਂ ਦਾ ਸਮਾਂ ਹੀ ਹੁੰਦਾ ਤਕਰੀਬਨ ਸਤੰਬਰ ਤੱਕ ਦਾ ਵੀਰੋ, ਜੋ ਕਿ ਇਹ ਗਤੀਵਿਧੀਆਂ ਅਚਾਨਕ ਨੇ ਦੁਪਹਿਰ ਤੋਂ ਬਾਅਦ ਹੁਮਸ ਵੱਧਦੀ ਹੈ, ਗਰਮੀ ਵੱਧਦੀ ਹੈ, ਉਦੋਂ ਦੇ ਸਮੇਂ 'ਚ ਵੀਰੋ ਛੋਟੀਆਂ ਮੋਟੀਆਂ ਗਤੀਵਿਧੀਆਂ ਹੁੰਦੀਆਂ ਹੀ ਰਹਿੰਦੀਆਂ ਨੇ, ਜਿਹਨੂੰ ਆਪਾਂ ਸੌ ਪਰਸੈਂਟ ਮੌਸਮ ਸਾਫ਼ ਦੇ ਵਿੱਚ ਵੀਰੋ ਨਹੀਂ ਗਿਣ ਸਕਦੇ। ਇਸ ਲਈ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਵੀਰੋ ਹਲਕੀ ਫੁਲਕੀ ਬੱਦਲਬਾਈ ਵਾਲਾ, ਤਕਰੀਬਨ ਵੀਰੋ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਆਪਾਂ ਨੂੰ ਧੁੱਪ ਹੀ ਦੇਖਣ ਨੂੰ ਮਿਲੇਗੀ, ਮੌਸਮ ਖੁਸ਼ਕ ਰਹੇਗਾ। ਕੋਈ ਜ਼ਿਆਦਾਤਰ ਐਡਾ ਸਿਸਟਮ ਵੀਰੋ ਨਹੀਂ ਹੈ ਜੋ ਪੰਜਾਬ ਦੇ ਤਕਰੀਬਨ ਪੰਜਾਹ ਸੱਠ ਪਰਸੈਂਟ ਭਾਗਾਂ ਨੂੰ ਕਵਰ ਕਰੇ। ਐਡਾ ਸਿਸਟਮ ਵੀਰੋ ਫਿਲਹਾਲ ਆਪਾਂ ਨੂੰ ਕੋਈ ਨਜ਼ਰ ਨਹੀਂ ਆ ਰਿਹਾ ਵੀਰੋ। ਅੱਜ ਬਾਰਾਂ, ਕੱਲ੍ਹ ਤੇਰਾਂ, ਚੌਦਾਂ ਦੇ ਵਿੱਚ ਆਪਾਂ ਨੂੰ ਪੰਜਾਬ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ ਵੀਰੋ, ਜੋ ਕਿ ਪੂਰਬੀ ਤੇ ਦੱਖਣੀ ਭਾਗ ਨੇ ਪੰਜਾਬ ਦੇ, ਥੋੜ੍ਹਾ ਜਿਹਾ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਨੂੰ ਪ੍ਰਭਾਵ ਵੀਰੋ ਦੇਖਣ ਨੂੰ ਮਿਲ ਸਕਦਾ ਹੈ। ਜੋ ਮਾਝੀ ਦੁਆਬੇ ਦੇ ਪੱਛਮੀ ਸਰਹੱਦੀ ਖੇਤਰ ਨੇ ਵੀਰੋ, ਉਹਨਾਂ ਖੇਤਰਾਂ ਵਿੱਚ ਥੋੜ੍ਹੀ ਜਿਹੀ ਬੱਦਲਾਂ ਦੀ ਹਲਚਲ ਆਪਾਂ ਨੂੰ ਘੱਟ ਦੇਖਣ ਨੂੰ ਮਿਲੇਗੀ। ਵੀਰੋ ਹਵਾਵਾਂ ਦਾ ਜੋ ਪੈਟਰਨ ਹੈ ਤਕਰੀਬਨ ਪੱਛਮ ਉੱਤਰ ਦਿਸ਼ਾ ਤੋਂ ਆਪਾਂ ਨੂੰ ਹਵਾਵਾਂ ਕੁਛ ਦਿਨਾਂ ਦੇ ਲਈ ਦੇਖਣ ਨੂੰ ਮਿਲਣਗੀਆਂ, ਪਰ ਵੀਰੋ ਕੱਲ੍ਹ ਪਰਸੋਂ ਤੋਂ ਫਿਰ ਆਪਾਂ ਨੂੰ ਪੂਰਬੀ ਹਵਾਵਾਂ ਦਾ ਰੁੱਖ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਅਰਬ ਸਾਗਰ ਬੰਗਾਲ ਦੀ ਖਾੜੀ ਤੋਂ ਵੀਰੋ ਜੋ ਸਿਸਟਮ ਬਣਦੇ ਨੇ ਉਹ ਅਕਸਰ ਇੱਕ ਤੋਂ ਬਾਅਦ ਇੱਕ ਬਣਦੇ ਨੇ ਛੋਟੇ ਮੋਟੇ, ਜਿਨ੍ਹਾਂ ਦਾ ਕੁਛ ਨਾ ਕੁਛ ਪ੍ਰਭਾਵ ਆਪਾਂ ਨੂੰ ਹਵਾਵਾਂ ਦੇ ਰੂਪ ਵਿੱਚ ਜ਼ਰੂਰ ਮਿਲਦਾ ਹੈ। ਪੰਜਾਬ ਦੇ ਉੱਪਰ ਕੋਈ ਜ਼ਿਆਦਾ ਪ੍ਰਭਾਵ ਇਹਨਾਂ ਦਾ ਵੀਰੋ ਨਹੀਂ ਪੈਂਦਾ, ਪਰ ਹਵਾ ਤੇਜ਼ ਥੋੜ੍ਹੀ ਜਿਹੀ ਵੀਰੋ ਉਹ ਚੱਲ ਸਕਦੀ ਹੈ ਪੂਰਬ ਉੱਤ ਪੂਰਬ ਵੀਰੋ ਪੂਰਬ ਦੱਖਣ ਦਿਸ਼ਾ ਤੋਂ ਹਵਾ ਚੱਲ ਸਕਦੀ ਹੈ ਆਉਂਦੇ ਦਿਨਾਂ ਦੇ ਵਿੱਚ। ਵੀਰੋ ਤੇਰਾਂ ਚੌਦਾਂ ਦੇ ਵਿੱਚ ਥੋੜ੍ਹੀ ਮੋਟੀ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਪੰਦਰਾਂ, ਸੋਲਾਂ, ਸਤਾਰਾਂ ਨੂੰ ਵੀਰੋ ਕੁੱਲ ਮਿਲਾ ਕੇ ਪੰਜਾਬ ਦਾ ਮੌਸਮ ਠੀਕ ਹੀ ਰਹੇ। ਗਰਮੀ ਵਾਰੀ ਇੱਕ ਵਾਰੀ ਫਿਰ ਤੋਂ ਆਪਣਾ ਜ਼ੋਰ ਦਿਖਾਵੇਗੀ। ਟੈਂਪਰੇਚਰ ਜੋ ਚੌਂਤੀ ਪੈਂਤੀ ਡਿਗਰੀ ਵੀਰੋ ਛੱਤੀ ਸੈਂਤੀ ਡਿਗਰੀ ਦੇ ਆਸ-ਪਾਸ ਆਉਂਦੇ ਦਿਨਾਂ ਦੇ ਵਿੱਚ ਜਾਣਗੇ। ਇੱਕ ਵਾਰੀ ਵੀਰੋ ਗਰਮੀ ਦਾ ਜੋ ਪ੍ਰਭਾਵ ਹੈ ਉਹ ਵਧੇਗਾ। ਅੱਗੇ ਵੀਰੋ ਆਪਾਂ ਗੱਲ ਕਰਦੇ ਹਾਂ ਉੱਨੀ, ਵੀਹ, ਇੱਕੀ ਦੇ ਵਿੱਚ ਵੀਰੋ ਇੱਕੀ ਬਾਈ ਦੇ ਵਿੱਚ ਫਿਰ ਇੱਕ ਸਿਸਟਮ ਆਉਣ ਦੀ ਉਮੀਦ ਬਣੀ ਹੋਈ ਹੈ ਵੀਰੋ, ਜੋ ਕਿ ਪੰਜਾਬ ਦੇ ਤਕਰੀਬਨ ਆਪਾਂ ਨੂੰ ਵੀਰੋ ਪੰਜਾਹ ਸੱਠ ਪਰਸੈਂਟ ਖੇਤਰਾਂ ਦੇ ਵਿੱਚ ਜਿਹਦਾ ਅਸਰ ਆਪਾਂ ਨੂੰ ਦੇਖਣ ਨੂੰ ਮਿਲੂਗਾ। ਸੋ ਵੀਰੋ ਇੱਕੀ ਬਾਈ ਦੇ ਵਿੱਚ ਵੀ ਆਪਾਂ ਨੂੰ ਬਰਸਾਤ ਦੀ ਉਮੀਦ ਹੈ ਜੋ ਉਹ ਬਣ ਸਕਦੀ ਹੈ। ਬਾਕੀ ਵੀਰੋ ਇਹ ਅਨੁਮਾਨ ਦੇ ਆਧਾਰ 'ਤੇ ਜਾਣਕਾਰੀ ਹੈ, ਬਾਕੀ ਡੇਲੀ ਵੀਡੀਓ ਦੇ ਵਿੱਚ ਆਪਾਂ ਸਹੀ ਜਾਣਕਾਰੀ ਜਿਹੜੀ ਡੇਲੀ ਵੀਡੀਓ ਦੇ ਵਿੱਚ ਵੀਰੋ ਹਰ ਰੋਜ਼ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਇੱਕ ਵਾਰੀ ਅਨੁਮਾਨ ਦੇ ਆਧਾਰ 'ਤੇ ਵੀਰੋ ਜਾਣਕਾਰੀ ਤਾਂ ਕਿ ਇਹਦੇ ਮੱਦੇਨਜ਼ਰ ਥੋੜ੍ਹਾ ਜਿਹਾ ਵੀਰੋ ਆਪਾਂ ਆਪਣੇ ਜੋ ਕੰਮਾਂ ਕਾਰਾਂ ਨੂੰ ਸੰਭਾਲ ਲਈਏ। ਸੋ ਵੀਰੋ ਇਹਦੇ ਸਿਸਟਮ ਹੈ ਕਿ ਤੇਰਾਂ ਚੌਦਾਂ ਦੇ ਵਿੱਚ ਵੀਰੋ ਛੋਟੀ ਮੋਟੀ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਜੋ ਤੇਰਾਂ ਚੌਦਾਂ ਤੋਂ ਵੀਹ ਤੱਕ ਦੇ ਵੀਰੋ ਦਿਨ ਹੋਣਗੇ, ਇਹ ਦਿਨ ਕੁੱਲ ਮਿਲਾ ਕੇ ਠੀਕ ਰਹਿਣਗੇ। ਨਿੱਕੀਆਂ ਮੋਟੀਆਂ ਗਤੀਵਿਧੀਆਂ ਦੁਪਹਿਰ ਤੋਂ ਬਾਅਦ ਉਹ ਅਚਾਨਕ ਹੁੰਦੀਆਂ ਰਹਿੰਦੀਆਂ ਨੇ। ਬਾਕੀ ਵੀਰੋ ਇੱਕੀ ਬਾਈ ਦੇ ਵਿੱਚ ਫਿਰ ਆਪਾਂ ਨੂੰ ਪੰਜਾਬ ਦਾ ਮੌਸਮ ਥੋੜ੍ਹਾ ਖਰਾਬ ਹੋਣ ਦੀ ਜੋ ਉਮੀਦ ਆ ਉਹ ਬਣੀ ਹੋਈ ਆ। ਬਾਕੀ ਵੀਰੋ ਡੇਲੀ ਵੀਡੀਓ ਦੇ ਵਿੱਚ ਆਪਾਂ ਹਰ ਰੋਜ਼ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਡੇਟ ਅਪਡੇਟ ਲਈ ਤੇ ਖੇਤੀ ਸੰਬੰਧੀ ਹੋਰ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।